ਸ੍ਰੀ ਲਕਸ਼ਮੀ ਨਾਰਾਇਣ ਮੰਦਿਰ ਰਜਿਸਟਰਡ ਵਿੱਚ ਪਹੁੰਚੀ Ekta Lehar ਦੀ ਟੀਮ। ਅੱਜ ਰਾਮਨੌਮੀ ਦਾ ਸ਼ੁਭ ਦਿਹਾੜਾ ਆ, ਰਾਮਨੌਮੀ ਦਾ ਪਵਿੱਤਰ ਦਿਨ ਆ ਅੱਜ, ਔਰ ਸ੍ਰੀ ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਹਵਨ ਯੱਗ ਹੋਏ ਨੇ, ਲੰਗਰ ਲੱਗਿਆ ਨੇ। ਜਜਮਾਨ ਸਾਡੇ ਨਾਲ ਮੌਜੂਦ ਨੇ, ਕੌਂਸਲਰ ਮੌਜੂਦ ਨੇ, ਸੁਨੀਲ ਕੁਮਾਰ ਬੱਗਾ ਜੀ ਮੌਜੂਦ ਨੇ, ਸ਼ੋਕਪੁਰੀ ਜੀ ਮੌਜੂਦ ਨੇ, ਕਲਾਜ ਜੀ ਮੌਜੂਦ ਨੇ, ਹੋਰ ਮੇਰੇ ਵੀਰ ਨਾਲ ਮੌਜੂਦ ਨੇ। ਥੋੜ੍ਹੀ ਥੋੜ੍ਹੀ ਗੱਲਬਾਤ ਕਰ ਲੈਂਦੇ ਆ, ਕਿਉਂਕਿ ਰਾਮਨੌਮੀ ਦਾ ਪਵਿੱਤਰ ਦਿਹਾੜਾ ਜਿਹੜਾ ਆਪਣੇ ਦੇਸ਼ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਵਾ। ਗੱਲਬਾਤ ਕਰ ਲੈਂਦੇ ਪਹਿਲੇ ਪ੍ਰਧਾਨ ਸਾਹਿਬ ਨਾਲ। ਸਰ, ਸਭ ਤੋਂ ਪਹਿਲੇ ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਮੈਂ ਆਪਣੇ ਵੱਲੋਂ ਤੇ ਪੂਰੀ ਆਪਣੀ ਟੀਮ ਵੱਲੋਂ ਰਾਮਨੌਮੀ ਦੀਆਂ ਸਾਰੇ ਸ਼ਹਿਰ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਆਸ ਕਰਦਾ ਹਾਂ ਕਿ ਰਾਮ ਪ੍ਰਭੂ ਰਾਮ ਜੀ ਸਭ ਤੇ ਕਿਰਪਾ ਕਰਨਗੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਮੰਦਿਰ ਵਿੱਚ ਹਵਨ ਯੱਗ ਹੋਇਆ। ਇਹ ਆਪਣਾ ਸ਼ਿਵ ਮਹਾਜਨ ਮੁੱਖ ਜਜਮਾਨ ਸੀ, ਇਹਨਾਂ ਨੇ ਆਪਣੇ ਧਰਮ ਪਤਨੀ ਨਾਲ ਆਪਣਾ ਯੱਗ ਹਵਨ ਕਰਵਾਇਆ ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰੇ ਸ਼ਹਿਰ ਨੂੰ ਰਾਮ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਜੈ ਸ਼੍ਰੀ ਰਾਮ ਜੀ।
ਮੈਂ ਵਰਨਾ ਮਹਾਜਨ ਰਾਮਨੌਮੀ ਦੀਆਂ ਸਾਰੇ ਆਪਣੇ ਪਰਿਵਾਰ ਸਹਿਤ ਲੱਖ ਲੱਖ ਵਧਾਈਆਂ ਦਿੰਦੀ ਹਾਂ। ਜੈ ਸ਼੍ਰੀ ਰਾਮ।
ਬਹੁਤ ਸ਼ੁਕਰੀਆ ਜੀ। ਅਹ ਅੱਜ ਦੇ ਜਜਮਾਨ ਸਾਡੇ ਨਾਲ ਜਿਹੜੇ ਨੇ, ਜੋੜੀ ਹੈ, ਨੌਜਵਾਨ ਜੋੜੀ ਹੈ, ਇਹ ਇਦਾਂ ਦੇ ਧਰਮ ਕਰਮ ਦੇ ਕੰਮ ਇਹਨਾਂ ਨੂੰ ਕਰਨਾ ਚਾਹੀਦਾ। ਹਿੰਦੂ ਧਰਮ ਦੇ ਨਾਲ ਬਿਲਕੁਲ ਜੁੜੇ ਨੇ ਔਰ ਇੱਥੇ ਜਜਮਾਨ ਦੇ ਤੌਰ ਤੇ ਪਹੁੰਚੇ ਨੇ। ਨਾਮ ਸਾਡਾ ਸਰ?
ਸ਼ਿਵ ਮਹਾਜਨ।
ਸ਼ਿਵਮ ਮਹਾਜਨ। ਮਹਾਜਨ ਸਾਹਿਬ, ਅੱਜ ਰਾਮਨੌਮੀ ਦਾ ਸਭ ਤੋਂ ਪਹਿਲੇ ਪਵਿੱਤਰ ਦਿਹਾੜਾ ਆ ਔਰ ਤੁਸੀਂ ਅੱਜ ਯੱਗ ਦੇ ਵਿੱਚ ਵੀ, ਹਵਨ ਯੱਗ 'ਚ ਵੀ ਹਿੱਸਾ ਲਿਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਅ, ਜੇ ਇਸ ਦਿਨ ਰਾਮ ਜੀ ਦਾ ਜਨਮ ਹੋਇਆ ਤਾਂ ਉਸ ਦਿਨ ਸਾਨੂੰ ਹਵਨ ਕਰਨ ਦਾ ਮੌਕਾ ਮਿਲਿਆ ਤੇ ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ, ਚਿਹਰੇ ਤੇ ਮੁਸਕਰਾਹਟ ਆ ਨਾਲ ਨਿੰਮੀ ਨਿੰਮੀ ਹੈ ਜੀ।
ਜੀ। ਜੀ।
ਤੁਹਾਡਾ ਕੀ ਨਾਂ ਜੀ?
ਰਿੰਕਲ।
ਅੰਕਲ ਜੀ, ਥੋੜਾ ਜਿਹਾ ਹੀ ਹੋਇਆ ਲਿਆ ਵਿਆਹ ਹੋਏ ਨੂੰ ਲੱਗਦਾ ਹਨਾ? ਹਾਂ, ਡੇਢ ਸਾਲ ਹੋ ਗਿਆ।
ਦੋ ਸਾਲ।
ਅਹ ਅੱਜ ਪਹੁੰਚੇ ਹੋ ਇੱਥੇ ਹਵਨ ਜੱਗ ਦੇ ਵਿੱਚ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
बहुत अच्छा लग रहा है।
ਜੀ, ਰਾਮਨੌਮੀ ਦਾ ਪਵਿੱਤਰ ਦਿਨ ਵੀ ਅੱਜ।
हाँ जी, हाँ जी।
ਜੀ ਜੀ।
तो बहुत अच्छा लग रहा है, हवन किया, पूजा किया तो बहुत अच्छा लग रहा है।
और प्रभु का आशीर्वाद लेने आए हो।
हाँ जी, हाँ जी।
ਜੀ, ਕੈਲਾਸ਼ ਜੀ ਨੇ। ਕੈਲਾਸ਼ ਜੀ, ਅੱਜ ਹਵਨ ਜੱਗ ਹੋਇਆ ਆ, ਅਹ ਹਰ ਸਾਲ ਹੀ ਹੁੰਦਾ ਤਕਰੀਬਨ।
ਬਿਲਕੁਲ ਬਿਲਕੁਲ।
ਰਾਮਨੌਮੀ ਮੈਂ ਜਿਵੇਂ ਪਹਿਲੇ ਦੱਸ ਚੁੱਕਾ ਪਵਿੱਤਰ ਆ, ਸਾਰੇ ਦੇਸ਼ ਦੇ ਵਿੱਚ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਮਨਾਈ ਜਾਂਦੀ ਹੈ।
ਸਭ ਤੋਂ ਪਹਿਲਾਂ ਭਗਵਾਨ ਸ਼੍ਰੀ ਰਾਮਚੰਦਰ ਮਹਾਰਾਜ ਦੇ ਪ੍ਰਗਟ ਦਿਵਸ ਤੇ, ਜਨਮ ਦਿਵਸ ਤੇ ਅੱਜ ਸਾਰਿਆਂ ਨੂੰ ਬਹੁਤ-ਬਹੁਤ ਵਧਾਈ। ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮਚੰਦਰ ਜੀ ਮਹਾਰਾਜ, ਪੂਰੀ ਦੁਨੀਆ ਦੇ ਵਿੱਚ ਅੱਜ ਇਹ ਦਿਨ ਜਿਹੜਾ ਵਾ ਉਹ ਮਨਾਇਆ ਜਾਂਦਾ ਔਰ ਬੜੀ ਉਤਸਵ ਦੇ ਨਾਲ ਮਨਾਇਆ ਜਾਂਦਾ, ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਜੀ। ਇਸ ਮੌਕੇ ਤੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਜੀ। ਜੈ ਸ਼੍ਰੀ ਰਾਮ ਜੀ।
ਹਾਂਜੀ,
ਜੈ ਸ਼੍ਰੀ ਰਾਮ। ਅੱਜ ਸ਼੍ਰੀ ਰਾਮ ਨੌਮੀ ਦੇ ਸ਼ੁਭ ਅਵਸਰ ਤੇ ਅਸੀਂ ਲక్ష్ਮੀ ਨਾਰਾਇਣ ਮੰਦਿਰ ਵੱਲੋਂ ਥੋੜ੍ਹਾ ਹਵਨ ਯੱਗ ਕੀਤਾ ਔਰ ਲੰਗਰ ਦਾ ਆਯੋਜਨ ਕੀਤਾ ਔਰ ਪ੍ਰਭੂ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਸਾਡੇ ਸ਼ਹਿਰ 'ਚ ਸੁੱਖ ਸ਼ਾਂਤੀ ਬਣਾਏ ਰੱਖੇ ਔਰ ਸਾਰਿਆਂ ਨੂੰ ਸਦਭਾਵਨਾ ਦੇਵੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਨਾਮ ਦੱਸਿਓ ਸਭ ਨਾਲੋਂ ਪਹਿਲੇ ਆਪਣਾ ਜੀ।
ਮੈਂ ਪਰਮੇਸ਼ਰ ਲਾਲ ਸ਼ਰਮਾ ਲਕਸ਼ਮਣ ਮੰਦਰ ਦੇ ਪੁਜਾਰੀ।
ਜੀ,
ਸਾਰਿਆਂ ਸ਼ਹਿਰ ਵਾਸੀਆਂ ਨੂੰ, ਸਾਰੇ ਪ੍ਰਭੂ ਭਗਤਾਂ ਨੂੰ ਔਰ ਮੰਦਰ ਪ੍ਰਬੰਧਕ ਕਮੇਟੀ ਨੂੰ, ਟਰਸਟ ਨੂੰ ਬਹੁਤ ਬਹੁਤ ਮੁਬਾਰਕਾਂ। ਭਗਵਾਨ ਸ਼੍ਰੀ ਰਾਮ ਮਰਿਆਦਾ ਪੁਰਸ਼ੋਤਮ ਦਾ ਵਾਰਸ਼ਿਕ ਉਤਸਵ ਅੱਜ ਮਨਾਇਆ ਜਾ ਰਿਹਾ। ਮੰਦਰ ਪ੍ਰਬੰਧਕ ਕਮੇਟੀ ਨੇ ਬਹੁਤ ਹੀ ਧੂਮਧਾਮ ਦੇ ਨਾਲ, ਉਤਸ਼ਾਹ ਦੇ ਨਾਲ ਇਸ ਪ੍ਰੋਗਰਾਮ ਨੂੰ ਕੀਤਾ, ਹਵਨ ਕੀਤਾ ਗਿਆ ਸਾਰੇ ਸੰਸਾਰ ਦੇ ਕਲਿਆਣ ਦੇ ਵਾਸਤੇ ਔਰ ਭਗਵਾਨ ਦੇ ਅੱਗੇ ਪ੍ਰਾਰਥਨਾ ਕੀਤੀ ਗਈ, ਹਨੂੰਮਾਨ ਜੀ ਅੱਗੇ ਪ੍ਰਾਰਥਨਾ ਕੀਤੀ। ਅੱਜ ਹਨੂੰਮਾਨ ਜੀ ਦਾ ਸਥਾਪਨਾ ਦਿਵਸ ਵੀ ਹੈਗਾ ਤੇ ਭਗਵਾਨ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਵੱਲੋਂ, ਹਨੂੰਮਾਨ ਜੀ ਦੇ ਵੱਲੋਂ ਮੇਰੀ ਇਹੀ ਪ੍ਰਾਰਥਨਾ ਹੈ ਕਿ ਪ੍ਰਭੂ ਸਾਰੇ ਭਗਤਾਂ ਨੂੰ ਸਦਾ ਖੁਸ਼ਹਾਲ ਰੱਖਣਾ ਔਰ ਦਿਨ ਭਰ ਦੀ ਤਰੱਕੀ ਦੇਣਾ ਔਰ ਸਦਾ ਆਪਣਾ ਚਰਨਾਂ ਦੇ ਵਿੱਚ ਭਗਤੀ ਦੇ ਵਿੱਚ ਲਗਾਏ ਰੱਖਣਾ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਅਸ਼ੋਕਪੁਰੀ ਜੀ ਏਕਤਾ ਲਹਿਰ ਦੇ ਸੰਪਾਦਕ ਨੇ, ਜਿਹੜਾ ਇਹ ਅਖਬਾਰ ਵੀ ਕੱਢਦੇ ਨੇ ਔਰ ਇਹਨਾਂ ਦਾ ਜਿਹੜਾ ਚੈਨਲ ਵੀ ਆ, ਇਹ ਵੀ ਸਾਡੇ ਨਾਲ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਣੇ। ਥੋੜਾ ਜਿਹਾ ਅੱਗੇ ਆਓ ਸਰ। ਸਰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਧਰਮਸ਼ਾਲਾ ਟਰਸਟ ਵੱਲੋਂ ਹਰ ਸਾਲ ਦੀ ਤਰ੍ਹਾਂ ਰਾਮਨੌਮੀ ਦਾ ਪ੍ਰੋਗਰਾਮ ਲక్ష్ਮੀ ਮੰਦਿਰ ਦੇ ਵਿੱਚ ਮਨਾਇਆ ਜਾਂਦਾ ਵਾ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਨਕੋਦਰ ਚੋਂ ਇੱਕ ਬੜੀ ਆਪਣੇ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ ਵੀ ਸ਼ਾਮ ਨੂੰ ਤਿੰਨ ਵਜੇ ਚੱਲਣੀ ਹੈ। ਟਰਸਟ ਕਮੇਟੀ ਦੇ ਮੈਂਬਰ ਜਿਹੜੇ ਆ, ਐਨ ਲਗਨ ਦੇ ਨਾਲ ਇੱਥੇ ਪਹੁੰਚਦੇ ਨੇ, ਜਿਸ ਤਰ੍ਹਾਂ ਸਾਡੇ ਵਿੱਚ ਤਾਂ ਪ੍ਰਧਾਨ ਸ਼੍ਰੀ ਸੁਨੀਲ ਮਹਾਜਨ ਜੀ ਔਰ ਇਹਨਾਂ ਕਲਾਰਨਾਥ ਸ਼ਰਮਾ ਜੀ, ਨਿਰਮਲ ਕੁਮਾਰ ਬਿੱਟੂ ਜੀ, ਅਸ਼ੋਕ ਵਰਮਾ ਜੀ, ਵਿਨੋਦਪੁਰੀ ਜੀ ਔਰ ਵੀ ਸਾਰੇ ਮੈਂਬਰ ਸਾਡੇ ਹਾਜ਼ਰ ਆ। ਸਾਰਿਆਂ ਦੀ ਮਿਹਨਤ ਸਦਕਾ ਟਰਸਟ ਦੇ ਇਹ ਪ੍ਰੋਗਰਾਮ ਜਿਹੜੇ ਚਲਾਏ ਜਾਂਦੇ ਨੇ। ਮੈਂ ਸਾਰੇ ਸ਼ਹਿਰ ਨੂੰ ਔਰ ਟਰਸਟ ਕਮੇਟੀ ਵੱਲੋਂ ਸਾਰਿਆਂ ਨੂੰ ਸ਼੍ਰੀ ਰਾਮਚੰਦਰ ਜੀ ਦੇ ਰਾਮਨੌਮੀ ਦੇ ਸੰਬੰਧ ਵਿੱਚ ਲੱਖ ਲੱਖ ਵਧਾਈ ਦਿੰਦਾ। ਜੈ ਸ਼੍ਰੀ ਰਾਮ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਦੇਵੀ ਤਲਾਬ ਮੰਦਿਰ ਤੋਂ ਦਿਖਾ ਰਹੇ ਸੀ, ਜਿੱਥੇ ਅੱਜ ਇਹ ਟਰਸਟ ਵੱਲੋਂ ਜਿਹੜੀ ਆ ਅੱਜ ਹਵਨ ਜੱਗ ਹੋਇਆ, ਇਸ ਤੋਂ ਬਾਅਦ ਲੰਗਰ ਲੱਗੇਗਾ। ਬਹੁਤ ਸਾਰੇ ਸਾਥੀ ਇੱਥੇ ਮੌਜੂਦ ਸੀ, ਅ, ਕੌਂਸਲਰ ਵੰਦਨਾ ਮਹਾਜਨ ਜੀ ਮੌਜੂਦ ਸੀ, ਸੁਨੀਲ ਮਹਾਜਨ ਜੀ ਜਿਹੜੇ ਸਮਾਜ ਸੇਵਕ ਮੌਜੂਦ ਸੀ, ਕੈਲਾਸ਼ ਜੀ ਮੌਜੂਦ ਸੀ, ਅਸ਼ੋਕਪੁਰੀ ਜੀ ਮੌਜੂਦ ਸੀ। ਸ਼ਾਇਦ ਮੈਂ ਸਾਰਿਆਂ ਦੇ ਨਾਂ ਨਾ ਲੈ ਸਕਾਂ, ਬਹੁਤ ਸਾਰੇ ਮੇਰੇ ਸਾਥੀ ਇੱਥੇ ਮੌਜੂਦ ਸੀ। ਭਗਵਾਨ ਸ਼੍ਰੀ ਰਾਮ ਦਾ ਅ, ਜਨਮ ਦਿਹਾੜਾ ਰਾਮ ਨੌਮੀ ਜਿਹੜੀ ਆਪਣੇ ਪੰਜਾਬ ਦੇ ਵਿੱਚ ਵਿੱਚ ਹੀ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਮਨਾਈ ਜਾ ਰਹੀ ਆ ਔਰ ਬੜੀ ਧੂਮ-ਧਾਮ ਨਾਲ ਮਨਾਈ ਜਾ ਰਹੀ ਅੱਜ ਨਕੋਦਰ ਸ਼ਹਿਰ ਦੇ ਵਿੱਚ ਵੀ। ਤਸਵੀਰਾਂ ਤੁਹਾਨੂੰ ਲਕਸ਼ਮੀ ਨਾਰਾਇਣ ਮੰਦਿਰ ਤੋਂ ਦਿਖਾ ਰਿਹਾ ਸੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।